ਨਰਕ ਵਿੱਚ ਜਾਣਾ ਬਾਪੂ ਕਹਿੰਦਾ ਉੱਥੇ ਤਾਂ ਦੇਖਿਆ ਨਹੀਂ ਕਿਸੇ ਨੇ ਸਵਰਗ ਨਰਕ ਕਿਹਜਾ ਹੋਊਗਾ ਸੁਣਦੇ ਆ ਵੀ ਤੱਤੇ ਕੜਾਇਆ ਚ ਸੜਦੇ ਆ ਸਰੀਏ ਲਾਉਂਦੇ ਆ ਗਰਮ ਕਰਕੇ ਪਰ ਆ ਜਿਹੜਾ ਜਿਉਂਦੇ ਜੀ ਨਰਕ ਆ ਭਾਈ ਇਹ ਸਾਨੂੰ ਸਿੱਖਿਆ ਦਿੰਦਾ ਸਮਝ ਦਿੰਦਾ ਵੀ ਅਖੀਰ ਆ ਹਾਲਾਤ ਬਣਦੇ ਆ ਜਿਹੜੇ ਬੰਦੇ ਉਸ ਸਮੇਂ ਸੰਭਲਦੇ ਨਹੀਂ ਉਸ ਸਮੇਂ ਧਿਆਨ ਨਹੀਂ ਦਿੰਦੇ ਜਦੋਂ ਦੇਣਾ ਚਾਹੀਦਾ ਹੁੰਦਾ ਪਹਿਲਾ ਜਿੰਨੇ ਚੌਂਕੀਦਾਰ ਹੁੰਦੇ ਸੀ ਉਹ ਨੇਪਾਲੀ ਹੀ ਹੁੰਦੇ ਸੀਗੇ ਸ਼ਹਿਰਾਂ ਦੇ ਵਿੱਚ ਫੇਰ ਜਿੰਨੇ ਕੁੱਕ ਹੁੰਦੇ ਸੀ ਰਸੋਈਏ ਹੁੰਦੇ ਸੀ ਉਹ ਵੀ ਨੇਪਾਲੀ ਹੀ ਹੁੰਦੇ ਸੀ ਜ਼ਿਆਦਾ ਬਾਪੂ ਸਤਿ ਸ਼੍ਰੀ ਅਕਾਲ ਕੀ ਹਾਲ ਨੇ ਕੀ ਨਾਂ ਤੁਹਾਡਾ ਮੇਰਾ ਨਾਂ ਜੀ ਹਾਂ ਕੀ ਦਿਵਾਲ ਜੀਤ ਬਾਦਰ ਨਾਂ ਜੀਤ ਬਾਦਰ ਕੀ ਕੰਮ ਕਰਦੇ ਸੀ ਤੁਸੀਂ ਚੌਕੀਦਾਰ ਕਰਾ ਪੈਰਾਜੀ ਚੌਕੀਦਾਰ ਹਾਂ ਹਾਂਜੀ ਕਿੱਥੇ ਹੈ ਤੇ ਨਾ ਲਗਾ ਦੇ ਮੱਲਲਾ ਐ ਗਾਦੇ ਮੱਲਲਾ ਕਿਹੜਾ ਮੱਲਲਾ ਗਾਦੇ ਮੱਲਲਾ ਕਾਟੀ ਮੱਲੇ ਚ ਹਾਂਜੀ ਕਿੰਨੇ ਸਾਲ ਕੀਤੀ ਆ 15 ਦੇ ਸਾਲ ਕੀਤੀ ਹੈ 15 20 ਸਾਲ ਹਾਂ ਜੀ ਤੇ ਪਿੰਡ ਕਿਹੜਾ ਉੱਥੇ ਨੇਪਾਲ ਚ ਉਹ ਨੇਪਾਲ ਦਾ ਪਿੰਡਾ ਪੋਖਰਾ ਹੈ ਹੈ ਪੋਖਰਾ ਪੋਖਰਾ ਹਾਂ ਜੀ ਜ਼ਿਲ੍ਹਾ ਹਾਂ ਜਿਲ੍ਹਾ ਉਹ ਹੈ

ਕਿੰਨੇ ਸਾਲ ਹੋ ਕੇ ਗਏ ਨੂੰ ਆਜਨਾਤ ਹੋਇਤ ਨਾ ਹੋ ਗਿਆ ਤਾ ਕਿਤਨੇ ਆ 15 ਦਿਨ ਹੋ ਗਏ ਤੂੰ ਗਿਆ ਹੀ ਨਹੀਂ ਵਾਪਸ ਪਿੰਡ ਤੇਰਾ ਰਿਸ਼ਤੇਦਾਰ ਕੋਈ ਮਿਲਿਆ ਇੱਥੇ ਤੈਨੂੰ ਮੈਂ ਜੀ ਨਾ ਤੇ ਬਾਪੂ ਜਿਹੜੀ ਸਾਰੀ ਸਾਲ ਕਮਾਈ ਕੀਤੀ ਸਾਰੀ ਉਮਰ ਚੌਂਕੀਦਾਰਾ ਕੀਤਾ ਉਹ ਪੈਸੇ ਕਿੱਥੇ ਗਏ ਉਹ ਤੇ ਬਦਲ ਪੌਚਾ ਗੁੰਮ ਹੋ ਮੰਨ ਲਏ ਜਮਾਨੀਆਂ ਹੋਤੀਆਂ ਬੰਦੇ ਜਿਹੜਾ ਤੇ ਉਹ ਦਾਦੋ ਸ਼ਰਾਬ ਮਤਲਬ ਸ਼ਰਾਬ ਪੀ ਲਈ ਉਹ ਪੀ ਲਿਆ ਜਿੰਨੇ ਕਮਾਉਂਦਾ ਸੀ ਬਾਦ ਵਾਦ ਕਈ ਜਾਂਦਾ ਸੀ ਬਾਜੀ ਤੇ ਬਾਪੂ ਕਿੰਨੀ ਮਾੜੀ ਹਾਲਤ ਹੋਈ ਪਈ ਏ ਤੇਰੇ ਦੇ ਪੈਰ ਕਿੱਦਾਂ ਗਲੇ ਪਏ ਹੱਥ ਦੇ ਕਿੱਡੇ ਕਿੱਡੇ ਸੁੱਜੇ ਪਏ ਨੇ ਹਾਂ ਉਹ ਕੀ ਜ਼ਿੰਦਗੀ ਏ ਬਾਪੂ ਨਰਕ ਬਣੀ ਪਈ ਏ ਜ਼ਿੰਦਗੀ ਆ ਨਰਕ ਵਾਜੀ ਆ ਉਹ ਨਰਕ ਨਹੀਂ ਜਾਣਾ ਨੀ ਨਰਕ ਮੇ ਤਾਂ ਜਾਣਾ ਬਾਪੂ ਪਰ ਜਿਉਂਦੇ ਜੀ ਨਰਕ ਬਣੀ ਪਈ ਆ ਹਾਂ ਕੋਈ ਪਛਤਾਵਾ ਨਹੀਂ ਹੁੰਦਾ ਪਛਤਾਵਾ ਆ ਨਹੀਂ ਪਛਤਾਵਾ ਆ ਕੀ ਰਹਿ ਦੇਣੀ ਚਾਹੁੰਦੇ ਜਿਹੜੇ ਤੇਰੇ ਵਰਗੇ ਹੋਰ ਬੰਦੇ ਨੇ ਜਿਹੜੇ ਆਏ ਸ਼ਰਾਬ ਪੀ ਜਾਂਦੇ ਨੇ ਪੈਸਾ ਕਮਾਉਂਦੇ ਨੇ ਸ਼ਰਾਬ ਪੀ ਲੈਂਦੇ ਨੇ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਤੁਸੀਂ ਆ ਉਹ ਅਚਾਰ ਇਤਨਾ ਕੀ ਸਲਾਹ ਦੇਵੇਂਗਾ ਅੱਛਾ ਦੇਗਾ ਜਗਾ ਤੰਗਾ ਬੰਦਾ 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 ਹਾਂ ਆਪਨੇ ਬਿਸ਼ਰਾਬ ਪੀਣੀ ਚਾਹੀਦੀ ਆ ਨਹੀਂ ਪੀਣੀ ਚਾਹੀਦੀ ਜਿਹੜਾ ਬੰਦਾ ਕਮਾਈ ਕਰਦਾ ਉਹਦੇ ਜੋ ਚਾਰ ਪੈਸੇ ਬਚਾ ਕੇ ਰੱਖੇ ਬੰਦਾ ਆਪਦੇ ਵਿੜਾਪੇ ਵਾਸਤੇ ਹਾਂ ਵਿੜਾਪੇ ਵਾਸਤੇ ਹੁਣ ਤੂੰ ਤਾਂ ਕੋਈ ਵੀ ਨਹੀਂ ਰੱਖਿਆ ਆਪ ਪਤਾ ਵਾ ਨਾ ਹੋਣ ਪੁੱਛਤਾ ਕਿ ਹੋਇਆ ਜੇ ਚਿੜੀਆਂ ਚੁੱਕੀ ਖੇਤ ਹਾਂ ਜੀਤ ਭਦਰ ਬਾਬਾ ਤੁਹਾਾਰੇ ਪਿਤਾ ਦਾ ਨਾਮ ਕੀ ਸੀਗਾ ਹਾਂ ਰਾਮਬਾਦਰ ਰਾਮਬਾਦਰ ਹਾਂ ਮਾ ਦਾ ਨਾਮ ਹਾਂ ਮਾ ਦਾ ਰਾਮ ਲక్ష్ਮੀ ਲక్ష్ਮੀ ਹਾਂ ਤੇ ਬਾਪੂ ਹੱਥਾਂ ਨੂੰ ਕੀ ਹੋ ਗਿਆ ਤੇਰੇ ਦੇ ਕੀ ਹਾਲ ਹੋ ਗਿਆ ਯਾਰ ਕਿਆ ਕਰੀਏ ਕਹਿੰਦਾ ਪਾਣੀ ਆ ਰਿਹਾ ਭਰਿਆ ਪਿਆ ਪਾਸ ਵਿੱਚ ਹੈ ਗੜੇ ਪਿਆ ਕਿਵੇਂ ਗਾਂਦਰਾ ਲਿਬੜੇ ਹੋਏ ਟੱਟੀ ਨਾਲ ਲਿਬੜੇ ਪਏ ਹੱਥ ਬਾਪੂ ਸਾਰੇ ਪੈਰ ਦੇਖ ਦੇਖ ਕੀ ਹਾਲ ਹੋਇਆ ਪਿਆ ਜੀਤ ਭਾਦਰ ਕਿੰਨੇ ਭੈਣ ਭਰਾਵਾ ਮੈਂ ਮੈਂ ਇਕੱਲਾ ਹਾਂ ਮੈਂ ਦੋ ਬੇਹਣਾਂ ਦਾ ਦੋ ਭੈਣਾਂ ਦਾ ਇਕੱਲਾ ਭਰਾ ਜੇ ਉਹ ਤਾਂ ਡਿਗ ਦੀਆਂ ਡਿਗਦੇ ਮਾਪਿਓ ਵੀ ਮਰ ਗਏ ਹੋਣੇ ਤੇਰੀ ਮਾਂ ਡਿਗ ਦੀ ਡਿਗਦੀ ਮਰ ਗਈ ਹੋਣੀ ਆ ਤੈਨੂੰ ਵੀ ਜੀਤ ਆਊਗਾ ਹਾਂ ਕਦੇ ਪੈਸੇ ਵੀ ਨਹੀਂ ਭੇਜੇ ਪਿੰਡ ਨਹੀਂ ਵਾ ਅਜੀਤ ਬਾਬੇ ਤਾਂ ਠੀਕ ਹੈ ਜੀ ਪਾਣੀ ਦਾ ਪਤਾ ਨਹੀਂ ਇੱਥੇ ਪੈਦਨ ਨੂੰ ਮਗਾਏ ਪਾਣੀ ਲੈ ਕੇ ਨਹੀਂ ਪੀਣ ਨੂੰ ਬਾਪੂ ਨੂੰ ਕੋਈ ਨੇ ਪਾਣੀ ਮਗਾ ਕੇ ਦੇਣਾ ਸਾਫ ਪਾਣੀ ਇਧਰ ਉਂਗਲੀਆਂ ਕਿੰਨੀਆਂ ਬਾਪੂ ਆ ਉਂਗਲੀਆਂ ਕਿੰਨੀਆਂ 5 ਪੰਜੇ ਹੁੰਦੇ ਪੰਜੇ ਹੁਣ ਹੁਣ ਦੱਸੋ 10 ਦਿਖਾਈ ਵੀ ਨਹੀਂ ਦਿੰਦਾ ਬਾਪੂ ਨੂੰ ਵਿਚਾਰੇ ਨੂੰ ਬਾਪੂ ਦੀ ਅੱਖਾਂ ਦੀ ਲਾਈਟ ਵੀ ਜਾ ਚੁੱਕੀ ਆ ਬਿਲਕੁਲ ਹੀ ਨਹੀਂ ਉਹ ਲੱਭਣੇ ਲਾਲ ਗਵਾਚੇ ਮਿੱਟੀ ਨਾਲ ਫਰੋੜ ਜੋਗੀ ਫੇਰ ਨਹੀਂ ਲੱਭਦੇ ਲਾਲ ਗਵਾਚੇ ਨਾ ਨਾ ਜਦੋਂ ਸਮਾਂ ਨਿਕਲ ਜਾਂਦਾ ਉਹ ਕੱਚਾ ਲਿੰਦਾ ਜੀਤ ਬਹਾਦਰ ساری ਉਮਰ ਚੌਂਕੀਦਾਰਾ ਕੀਤਾ ਇੱਥੇ ਘਾਟੀ ਮੱਲਾਵਾ ਬਾਪੂ ਦੱਸਦਾ ਵੀ ਉੱਥੇ ਮੈਂ 20-25 ਸਾਲ ਚੌਂਕੀਦਾਰਾ ਕੀਤਾ ਬਸ ਜਿੰਨੇ ਚੌਂਕੀਦਾਰ ਦੇ ਪੈਸੇ ਮਿਲਦੇ ਸੀਗੇ ਉਹਨੇ ਦੀ ਸ਼ਰਾਬ ਪੀ ਲੈਂਦਾ ਸੀ ਰਾਤ ਨੂੰ ਜਾਗਦੇ ਰਹੋ ਜਾਗਦੇ ਰਹੋ ਦਾ ਹੋਕਾ ਦੇਣਾ ਤੇ ਦਿਨ ਚੜਦੇ ਨੂੰ ਸ਼ਰਾਬ ਪੀ ਕੇ ਪਿਆ ਜਾਂਦਾ ਬਲਗਮ ਆ ਰਹੀ ਏ ਟੀਵੀ ਹੋਈ ਹੋਈ ਏ ਬਾਪੂ ਨੂੰ ਹੁਣ ਸਾਹ ਵੀ ਖੱਚੇ ਮੇ ਜੇ ਲੈ ਰਿਆ ਜਿੱਥੇ ਬਾਪੂ ਪਿਆ ਇੰਨੀ ਗੰਦਗੀ ਆ ਮੱਛਰ ਸਾਡੀਆਂ ਬਾਹਾਂ ਖਾਈ ਜਾਂਦਾ ਕਿਉਂਕਿ ਇਹ ਸਾਰਾ ਏਰੀਆ ਵਾ ਜਿਹੜਾ ਇਧਰ ਵੀ ਕੂੜਾ ਹੀ ਕੂੜਾ ਪਿਆ ਸਾਹਮਣੇ ਇਹ ਇੰਡਸਟਰੀ ਏਰੀਆ ਇੱਥੇ ਫੈਕਟਰੀਆਂ ਫੁਕਟਰੀਆਂ ਜਾਂ ਹੋਰ ਕੰਮ ਦੁਕਾਨਾਂ ਵਗੈਰਾ ਇੱਥੋਂ ਰੇਲਵੇ ਲਾਈਨ ਨਿਕਲਦੀ ਹੈ ਹਨਾ ਇਧਰਲੇ ਪਾਸੇ ਹੈ ਨਾ ਤੇ ਪਿੱਛੇ ਆ ਸਾਰਾ ਏਰੀਆ ਜਿਹੜਾ ਇਧਰ ਰੇਲਵੇ ਯਾਰਡ ਆ ਇੱਥੇ ਇਹ ਬਾਪੂ ਪਿਆ ਪਹਿਲਾਂ ਇਸੇ ਜਗ੍ਹਾ ਤੋਂ ਹੀ ਅਸੀਂ ਥੋੜਾ ਜਿਹਾ ਅੱਗੇ ਤੋਂ RAM BAHADUR ਨੂੰ ਲੈ ਕੇ ਗਏ ਸੀ ਚੱਕ ਕੇ ਉਹ ਵੀ ਚੌਕੀਦਾਰ ਸੀ ਉਹਦੀ ਬਾਹਾਂ ਟੁੱਟੀ ਹੋਈ ਸੀ ਬਜਾਰੇ ਦੀ ਇੱਕ ਉਹ ਵੀ ਲਗਭਗ ਇੰਨੀ ਕੀ ਉਮਰ ਦਾ ਸੀਗਾ ਤੇ ਉਹ ਵੀ ساری ਉਮਰ ਚੌਂਕੀਦਾਰਾ ਕਰਦਾ ਰਿਆ ਸ਼ਰਾਬ ਪੀਂਦਾ ਰਿਆ ਪਰ ਉਹਦਾ ਘਰ ਲੱਭ ਗਿਆ ਉਹਦੇ ਬੱਚੇ ਆ ਕੇ ਲੈ ਕੇ ਗਏ ਆ ਉਹਨੂੰ ਉਹ ਬਹੁਤ ਟਾਈਮ ਤੋਂ ਲੱਭ ਰਹੇ ਸੀ ਉਹ ਉਹ ਆਪਣੇ ਘਰ ਚ ਲੈ ਗਿਆ ਵਾਪਸ ਤੇ ਹੁਣ ਬਾਪੂ ਜੀਤ ਬਹਾਦਰ ਦਾ ਵੀ ਘਰ ਲੱਭ ਜਵੇ ਇਹ ਜਿਹੜਾ ਆਪਣਾ ਅਖੀਰਲਾ ਸਮਾਂ ਮਾ ਆਪਣੇ ਪਿੰਡ ਆਪਣੀ ਜਨਮ ਭੂਮੀ ਦੇ ਵਿੱਚ ਜਾ ਕੇ ਬਤੀਤ ਕਰੇ ਸਾਡੀ ਬੇਨਤੀ ਹੈ ਭੈਣਾਂ ਤੇ ਭਰਾਵਾਂ ਨੂੰ ਭਾਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜੇ ਭਰਾ ਸਾਡੇ ਸ਼ਰਾਬ ਪੀ ਜਾਂਦੇ ਦਿਨ ਰਾਤ ਉਹੀ 3-400 ਰੁਪਏ ਦਿਹਾੜੀ ਲਾ ਕੇ ਕਮਾਉਂਦੇ ਨੇ ਤੇ ਉਹੀ ਸ਼ਰਾਬ ਪੀ ਲੈਂਦੇ ਨੇ ਨਾ ਬੱਚਿਆਂ ਦੀ ਫਿਕਰ ਆ ਨਾ ਮਾਂ ਪਿਓ ਦੀ ਫਿਕਰ ਆ ਨਾ ਪਰਿਵਾਰ ਦੀ ਫਿਕਰ ਆ ਨਾ ਸਮਾਜ ਦੀ ਫਿਕਰ ਆ ਨਾ ਪ੍ਰੈਜ਼ੈਂਟ ਦੀ ਫਿਕਰ ਆ ਨਾ ਫਿਊਚਰ ਦੀ ਫਿਕਰ ਆ ਉਹਨਾਂ ਵਾਸਤੇ ਜਿਹੜੀ ਵੀਡੀਓ ਆ ਕਿ ਸਭ ਕਾ ਬਾਪੂ ਨੇ ਵੀ ਪਰਵਾਹ ਨਹੀਂ ਕੀਤੀ ساری ਜ਼ਿੰਦਗੀ ਨਾ ਵਿਆਹ ਕੀਤਾ ਦੋ ਭੈਣਾਂ ਦਾ ਇਕੱਲਾ ਭਰਾ ਵਾ ਮਾਂ ਪਿਓ ਆ ਵਾਪਸ ਗਿਆ ਹੀ ਨਹੀਂ ਪਤੰਦਰ ਮੁੜ ਕੇ ਕਦੇ ਕਿਉਂਕਿ ਬਾਪੂ ਦੀ ਉਮਰ ਹੀ 70 80 ਸਾਲ ਦੇ ਨੇੜੇ ਹੋਈ ਪਈ ਆ ਮਾਂ ਪਿਓ ਕਿਹੜਾ ਬੈਠੇ ਹੋਣੇ ਵਿਚਾਰੇ ਇਹਨੂੰ ਡੀਕ ਦੇ ਡੀਕ ਦੇ ਤੁਰ ਗਿਆ ਇਸ ਦੁਨੀਆ ਤੋਂ ਸ਼ਾਇਦ ਉਹ ਵੀ ਤੇ ਦੋ ਭੈਣਾਂ ਦਾ ਇਕੱਲਾ ਭਰਾ ਮਾਂ ਪਿਓ ਦਾ ਇਕਲੌਤਾ ਪੁੱਤ ਸ਼ਰਾਬ ਦੀ ਲਤ ਦੇ ਵਿੱਚ ਐਸਾ ਫਸਿਆ ਆ ਜਿੱਥੇ ਪਿਆ ਵੀਡੀਓ ਦੇਖੋ ਜਿਹੜੀਆਂ ਸਾਨੂੰ ਲੋਕਾਂ ਨੇ ਭੇਜੀਆਂ ਕੀ ਹਾਲਤ ਸੀ ਉਹਦੇ ਵਿੱਚ ਭਲੀ ਮਿੰਟੂ ਭਈ ਇਹ ਨਾ ਅੱਛੇ ਕੋਈ ਪਹਿਰੇ ਨਹੀਂ ਨੇ 네ਪਾਲੀ ਲੱਗਦੇ ਨੇ ਪਰ ਦੇਖਿਓ ਇਹਨਾਂ ਨੂੰ ਤੌਰ ਤੇ ਲੱਗੀ ਹੋਈ ਆ ਤੇ ਠੀਕ ਨਹੀਂ ਲੱਗ ਰਿਹਾ ਕਿ ਕਾਫੀ ਬਰੀ ਗੰਦੀ ਹਾਲਤ ਵਿੱਚ ਬੈਠੇ ਹੋ ਨੇ ਇਹ ਜਿਵੇਂ ਤੁਸੀਂ ਵੀਡੀਓ ਦੇਖ ਕੇ ਹਟਿਆ ਹੋ ਇਹ ਐਡਵੋਕੇਟ ਗਪਾਲ ਜੀ ਨੇ ਜਿਨ੍ਹਾਂ ਨੇ ਸਾਨੂੰ ਵੀਡੀਓ ਭੇਜੀ ਸੀ ਪਹਿਲਾਂ ਵੀ ਉਹਨਾਂ ਰਾਹੀਂ ਇੱਥੋਂ ਸਾਨੂੰ ਇੱਕ ਦੋ ਸੇਵਾਵਾਂ ਮਿਲੀਆਂ ਅੱਜ ਇਸ ਬਜ਼ੁਰਗ ਨੂੰ ਲੈਣ ਵੀ ਅਸੀਂ ਲੇਟ ਹੋ ਗਏ ਹਾਲਾਂਕਿ ਤਿੰਨ ਦਿਨਾਂ ਤੋਂ ਲਗਾਤਾਰ ਬਾਪੂ ਦੀ ਸੇਵਾ ਵਾਸਤੇ ਆਉਣਾ ਚਾਹੁੰਦੇ ਸੀ ਪਰ ਜਦੋਂ ਦਾਣਾ ਪਾਣੀ ਲਿਖਿਆ ਉਦੋਂ ਹੀ ਹੋ ਸਕਦਾ ਤੇ ਅੱਜ ਅਸੀਂ ਇਹ ਬਾਪੂ ਜੀਤ ਬਹਾਦਰ ਨੂੰ ਲੈ ਕੇ ਚੱਲੇ ਆ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸਪਨਿਆਂ ਦੇ ਘਰ ਦੇ ਵਿੱਚ ਤੇ ਜੀਤ ਭਾਦਰ ਦੀ ਹਾਲਾਤ ਨੇ ਜਿਹੜੇ ਤੇ ਜਾਂ ਜੋ ਇਹ ਇਸ ਟਾਈਮ ਬਿਆਨ ਕਰ ਰਹੇ ਨੇ ਉਹ ચીਕ-ਚੀਕ ਕੇ ਕੋਈ ਗੱਲ ਕਹਿ ਰਹੇ ਨੇ ਇਹਦੇ ਬਾਪੂ ਦੀ ਜ਼ਿੰਦਗੀ ਦੇ ਹਾਲਾਤ ਵੀ ਭਰਾਵੋ ਬਚੋ ਬਚੋ ਨਸ਼ਾ ਸਾਰੀ ਜ਼ਿੰਦਗੀ ਨਹੀਂ ਹੈਗਾ ਨਸ਼ਾਈ ਜ਼ਿੰਦਗੀ ਨਹੀਂ ਹੈਗਾ ਜ਼ਿੰਦਗੀ ਨਸ਼ੇ ਤੋਂ ਬਿਨਾ ਵੀ ਹੈਗੀ ਹੈ ਭਾਈ ਸ਼ਰਾਬ ਪੀ ਕੇ ਬਾਪੂ ਨੇ ਆਪਣਾ ਜੀਵਨ ਖਰਾਬ ਕਰ ਲਿਆ ਆਪਣੇ ਮਾਪਿਓ ਦਾ ਵੀ ਜੀਵਨ ਖਰਾਬ ਕਰਤਾ ਅੱਜ ਤੁਸੀਂ ਦੇਖੋ ਕੀ ਹਾਲਤ ਬਣੀ ਪਈ ਹੈ ਨਰਕ ਵਿੱਚ ਜਾਣਾ ਬਾਪੂ ਕਹਿੰਦਾ ਉੱਥੇ ਤਾਂ ਦੇਖਿਆ ਨਹੀਂ ਕਿਸੇ ਨੇ ਸਵਰਗ ਨਰਕ ਕਿਹਜਾ ਹੋਊਗਾ ਸੁਣਦੇ ਆ ਵੀ ਤੱਤੇ ਕਿਣਾਏ ਚ ਸਿੱਟਦੇ ਆ ਸਰੀਏ ਲਾਉਂਦੇ ਆ ਗਰਮ ਕਰਕੇ ਪਰ ਆ ਜਿਹੜਾ ਜਿਉਂਦੇ ਦੀ ਨਰਕ ਆ ਭਾਈ ਇਹ ਸਾਨੂੰ ਕਿ ਕਹਿੰਦਾ ਸਮਝ ਦਿੰਦਾ ਵੀ ਅਖੀਰ ਆ ਹਾਲਾਤ ਬਣਦੇ ਆ ਜਿਹੜੇ ਬੰਦੇ ਉਸ ਸਮੇਂ ਸੰਭਲਦੇ ਨਹੀਂ ਉਸ ਸਮੇਂ ਧਿਆਨ ਨਹੀਂ ਦਿੰਦੇ ਜਦੋਂ ਦੇਣਾ ਚਾਹੀਦਾ ਹੁੰਦਾ ਅੱਜ ਜੀਤ ਬਹਾਦਰ ਨੇਪਾਲੀ ਆ ਬਾਈ ਨੇਪਾਲੀ ਬਾਪੂ ਦੀ ਸੇਵਾ ਮਿਲੀ ਹੈ ਨੇਪਾਲ ਦਾ ਰਹਿਣ ਵਾਲਾ ਨੇਪਾਲ ਦੇ ਬਹੁਤ ਆਪਣੇ ਪੰਜਾਬ ਦੇ ਵਿੱਚ ਚੌਂਕੀਦਾਰਾਈ ਕਰਦੇ ਹੁੰਦੇ ਸੀ ਲੋਕ ਜ਼ਿਆਦਾ ਪਹਿਲਾਂ ਜਿੰਨੇ ਚੌਂਕੀਦਾਰ ਹੁੰਦੇ ਸੀ ਉਹ ਨੇਪਾਲੀ ਹੀ ਹੁੰਦੇ ਸੀਗੇ ਸ਼ਹਿਰਾਂ ਦੇ ਵਿੱਚ ਫੇਰ ਜਿੰਨੇ ਕੁੱਕ ਹੁੰਦੇ ਸੀ ਰਸੋਈਏ ਹੁੰਦੇ ਸੀ ਉਹ ਵੀ ਨੇਪਾਲੀ ਹੀ ਹੁੰਦੇ ਸੀ ਜ਼ਿਆਦਾ ਪਰ ਅੱਜ ਬਾਪੂ ਦੀ ਹਾਲਤ ਚੌਂਕੀਦਾਰਾ ਕਰਨ ਵਾਲੀ ਨਹੀਂ ਰਹੀ ਆਪਣੇ ਪੈਰਾਂ ਤੇ ਵੀ ਨਹੀਂ ਖੜ ਸਕਦਾ ਵਾ ਤੇ ਇੱਕ ਵੱਡੀ ਗੱਲ ਇਹ ਆ ਵੀ ਉਹ ਸੱਚ ਦੱਸ ਰਿਹਾ ਸਾਬ ਵੀ ਮੈਂ ਆਪਣੇ ਪੈਰਾਂ ਤੇ ਆਪ ਹੀ ਖਲਾਣਾ ਮਾਰਿਆ ਵੀ ਮੈਂ ਸ਼ਰਾਬ ਪਿੰਡਾਂ થી ਜਿੰਨੇ ਪੈਸੇ ਆਉਂਦੇ ਸੀ ਮੈਂ ਖਾਈ ਜਾਂਦਾ ਸੀ ਮੈਂ ਕੁਝ ਬਚਾਇਆ ਨਹੀਂ ਨਾ ਮੈਂ ਪਿੰਡ ਗਿਆ ਵਾਪਸ ਘੱਟੋ ਘੱਟ ਸਚਾਈ ਤਾਂ ਬੋਲਦਾ ਬਾਪੂ ਜੀਤ ਬਾਦਰ ਹਾਂਜੀ ਅਸੀਂ ਤੈਨੂੰ ਲੈਣ ਆਏ ਆ ਆਸ਼ਰਮ ਤੇ ਲੈ ਕੇ ਜਾਣਾ ਤੈਨੂੰ ਚੱਲੀਏ ਆ ਜਾਾਂਗੇ ਤਦ ਉਹ ਜਾਂਗੇ ਰਹਾ ਤਾ ਉਹ ਤਾਲ ਵੀ ਦਾਖਲ ਕਰਾਵਾਂਗੇ ਤੈਨੂੰ ਇੱਥੇ ਤਾਂ ਮੱਛਰ ਚ ਬੈਠਾ ਕਿੰਨੀ ਮਾਰੀ ਆ ਤਾ ਤੇ ਦੋ ਦਿਨ ਤੇ ਜਾਣਗੇ ਬਈ ਬਾਦਨੀ ਆ ਕੇ ਲੰਕੇ ਨਾਲ ਅੱਖਾਂ ਦਾ ਆਪਰੇਸ਼ਨ ਹੋ ਜਾਊਗਾ ਹੂੰ ਠੀਕ ਹੋ ਪੁੱਤ ਸਾਡੇ ਨਾਲ ਸੇਵਾ ਕਰਾਏਗਾ ਹੂੰ ਠੀਕ ਹੈ ਸਾਡੇ ਨਾਲ ਸੇਵਾ ਕਰਾਏਗਾ ਉੱਥੇ ਠੀਕ ਹੋ ਗਏਗਾ ਹਾਂ ਉੱधर ਜਾਈ ਬਈ ਬਾਦ ਚੱਲ ਫਿਰ ਚੱਲੀਏ ਖੜਾ ਹੋ ਤੇ ਜੀਰੇ ਹੁਣੇ ਨਹੀਂ ਆਣਾ ਆਪਾਂ ਬੜੀ ਇੰਤਰੀ ਹਸਪਤਾਲ ਹੋਰ ਆ ਲੈ ਸਾ ਚਲੋ ਚੱਲ ਬਾਪੂ ਓ ਤੇ ਆ ਜਾ ਕੋ ਬਿਸਤਰਾ ਨਾ ਰਹਿ ਗਿਆ ਹੋ ਇਹਨਾਂ ਮੱਛਲੜੀ ਜਾਂਦਾ ਸਾਡੇ ਬਾਹਾਂ ਤੇ ਕੋ ਬਿਸਤਰਾ ਮੇਰਾ ਵਾਹ ਰਹਿ ਗਿਆ ਬਾਉ ਐ ਬਿਸਤਰਾ ਲੈ ਲੀ ਨਾ ਨਹੀਂ ਬਿਸਤਰਾ ਲੈ ਲਿਆ ਲੈ ਲੈ ਕੋਈ ਪੈਸੇ ਤਾਂ ਨਹੀਂ ਬਿਸਤਰਾ ਚ ਤੇਰਾ ਆਧਾਰ ਕਾਰਡ ਕਿੱਥੇ ਆ ਲੜਗਾਡ ਕਿੱਥੇ ਹੈਗਾ ਨਹੀਂ ਹੈ ਨਹੀਂ ਬਾਪੂ ਦੀਆਂ ਲੱਤਾਂ ਦੇਖੋ ਸੁੱਜ ਸੁੱਜ ਕੇ ਕਿੱਡੀਆਂ ਬਣੀਆਂ ਹੋਈਆਂ ਪਈਆਂ ਦੇਖੋ ਕੋਈ ਪਈ ਜਾਂਦੀ ਆ ਜਾ ਫੜ ਜਾ ਅਜਾ ਮਿੱਤਰੋ ਨਾ ਆ ਜਾ ਆ ਗਿਆ ਆ ਗਿਆ ਆ ਗਿਆ ਵਾਹ ਜੀਤ ਸਿੰਘ ਜੀਵ ਬਾਪੂ ਦੀ ਨੀਲੀ ਹੋਈ ਪਈ ਆ ਕਾਲੀ ਬਾਪੂ ਜੀਵ ਕੱਢੀ ਬਾਹਰ ਦੇਖੋ ਛਾਤੀ ਰੇਸ਼ੀ ਨਾਲ ਭਰੀ ਪਈ ਆ ਐਸੇ ਹਾਲਾਤਾਂ ਦੇ ਜਦੋਂ ਅਸੀਂ ਬਾਪੂ ਬਜ਼ੁਰਗਾਂ ਨੂੰ ਲੈ ਕੇ ਜਾਂਦੇ ਆ ਤੁਸੀਂ ਦੇਖਦੇ ਹੋ ਅਕਸਰ ਸਾਡੀ ਪੂਰੀ ਕੋਸ਼ਿਸ਼ ਰਹਿੰਦੀ ਹੈ ਪੂਰੀ ਤਨਦੇਹੀ ਨਾਲ ਸੇਵਾ ਕਰਨ ਦੀ ਤੇ ਇਲਾਜ ਕਰਾਉਣ ਦੀ ਪਰ ਕਈ ਵਾਰੀ ਲੰਗਜ਼ ਫੇਫੜੇ ਆ ਜਿਹੜੇ ਇਹਨੇ ਗਲ ਚੁੱਕੇ ਹੁੰਦੇ ਆ ਇਹਨੇ ਖਰਾਬ ਹੋ ਚੁੱਕੇ ਹੁੰਦੇ ਆ ਇੱਥੇ ਦਵਾਈਆਂ ਵੀ ਫਿਰ ਕੰਮ ਨਹੀਂ ਕਰਦੀਆਂ ਉੱਥੇ ਦਵਾਵਾਂ ਹੀ ਕਰਦੀਆਂ ਬਸ ਦੁਆ ਕਰਿਓ ਅਰਦਾਸ ਕਰਿਓ ਬਾਪੂ ਬਾਚ ਜੇਵੇ ਤਕੜਾ ਹੋ ਜੇਵੇ ਜਿੰਨਾ ਕਿ ਸਮਾਂ ਹੈਗਾ ਚੰਗਾ ਬਤੀਤ ਕਰੇ ਕਿਉਂਕਿ ਐਸੇ ਬੰਦੇ ਠੀਕ ਆ ਨਸ਼ਾ ਕਰਦੇ ਸੀ ਆਪਣੀ ਸਿਹਤ ਵੀ ਖਰਾਬ ਕੀਤੀ ਜ਼ਿੰਦਗੀ ਵੀ ਪਰ ਇਹਨਾਂ ਲੋਕਾਂ ਨੇ ਸਾਰੀ ਉਮਰ ਖੇਦਮਤ ਕੀਤੀ ਹੁੰਦੀ ਆ ਹੋਰ ਲੋਕਾਂ ਦੀ ਕਦੇ ਪਾਪ ਨਹੀਂ ਕੀਤਾ ਹੁੰਦਾ ਇਹਨਾਂ ਨੇ ਕਿਸੇ ਨਾਲ ਬੈਰ ਨਹੀਂ ਵਿਰੋਧ ਨਹੀਂ ਕਮਾਇਆ ਹੁੰਦਾ ਕਿਸੇ ਨਾਲ ਦਗਾ ਨਹੀਂ ਕਮਾਉਂਦੇ ਲੋਕ ਚਾਹੇ ਉਹਨਾਂ ਸਵਾਮਾਂ ਦਾ ਫਲ ਬਾਪੂ ਨੂੰ ਮਿਲੇ ਬਾਪੂ ਹੁਣ ਆਪਣਾ ਅਗਲਾ ਜੀਵਨ ਉਹ ਸਤਕਾਰ ਭਰਿਆ ਮਾਣ ਭਰਿਆ ਬਤੀਤ ਕਰੇ ਬਸ ਅਰਦਾਸ ਕਰਿਓ ਤੇ ਜੇ ਕੋਈ ਪਹਿਚਾਣ ਦਾ ਬਾਪੂ ਨੂੰ ਜੇ ਕਿਸੇ ਦੇ ਮਹੱਲੇ 'ਚ ਜਿੱਥੇ ਚੌਂਕੀਦਾਰੀ ਕਰਦਾ ਸੀ ਕੋਈ ਪਹਿਲਾਂ ਤੋਂ ਬਾਪੂ ਨੂੰ ਜਾਣਦਾ ਉਹ ਵੀ ਸਾਨੂੰ ਜਰੂਰ ਦੱਸਿਓ ਵੀ ਇਹ ਬੰਦਾ ਕੌਣ ਸੀ ਕਿਵੇਂ ਸੀ ਕਿੱਦਾਂ ਦਾ ਸੀ ਕਿਹਦੀ ਜ਼ਿੰਦਗੀ 'ਚ ਇਦਾਂ ਦੇ ਹਾਲਾਤ ਕਿਵੇਂ ਬਣੇ ਇਹ ਵੀ ਜ਼ਰੂਰ ਸਾਂਝ ਪਾਇਓ ਸਾਡੇ ਨਾਲ